Surya Complex Society ਵਿਖੇ ਰਣਜੀਤ ਵੀਜ਼ਾ ਕੰਸਲਟੈਂਟ ਵੱਲੋਂ ਸਾਂਝੇ ਤੌਰ ਤੇ Teej Mela ਮਨਾਇਆ। ਰਣਜੀਤ ਵੀਜ਼ਾ ਕੰਸਲਟੈਂਟ ਦੇ ਡਾਇਰੈਕਟਰ ਜਗਜੀਤ ਸਿੰਘ ਅਰੋੜਾ ਅਤੇ Surya Complex ਸੋਸਾਇਟੀ ਵੱਲੋਂ ਸਾਂਝੇ ਤੌਰ ਤੇ Teej Mela ਮਨਾਇਆ ਗਿਆ। ਇਸ ਤੀਜ ਮੇਲੇ ਦੌਰਾਨ ਪੰਜਾਬੀ ਪਹਿਰਾਵੇ ਦੇ ਵਿੱਚ ਸਜੀਆਂ ਹੋਈਆਂ ਮੁਟਿਆਰਾਂ ਨੇ ਤੀਜ ਮੇਲੇ ਦੇ ਨਾਲ ਸੰਬੰਧਿਤ ਗਿੱਧਾ, ਬੋਲੀਆਂ, ਭੰਗੜਾ ਅਤੇ ਹੋਰ ਡਾਂਸ ਆਈਟਮਾਂ ਪੇਸ਼ ਕਰਕੇ ਖੂਬ ਰੌਣਕਾਂ ਲਾਈਆਂ। ਜਿਸ ਦੌਰਾਨ ਜਗਜੀਤ ਸਿੰਘ ਅਰੋੜਾ, ਡੀ.ਪਾਲ ਸਿੰਘ ਬਿੰਦਰਾ, ਸੁਖਵਿੰਦਰ ਸਿੰਘ, ਕੈਪਟਨ ਕੁਲਵੰਤ ਸਿੰਘ, ਕਰਮ ਸਿੰਘ ਢੋਲਣ, ਸਾਹਿਲ ਕੁਮਾਰ ਵੱਲੋਂ ਵਧੀਆ ਪਰਫਾਰਮੈਂਸ ਕਰਨ ਵਾਲੀਆਂ ਲੜਕੀਆਂ ਦੀ ਹੌਸਲਾ ਹਫਜਾਈ ਲਈ ਟਰਾਫੀਆਂ ਅਤੇ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਜਿਸ ਦੌਰਾਨ ਆਪਣੇ ਸੰਬੋਧਨ ਸਮੇਂ ਜਗਜੀਤ ਸਿੰਘ ਅਰੋੜਾ ਨੇ ਕਿਹਾ ਕਿ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਅਜਿਹੇ ਪ੍ਰੋਗਰਾਮ ਬਹੁਤ ਜ਼ਰੂਰੀ ਹਨ। ਇਸ ਪ੍ਰੋਗਰਾਮ ਦੀ ਦੇਖਰੇਖ ਨਵਜੋਤ ਕੌਰ ਨੇ ਕੀਤੀ ਅਤੇ ਪਹਿਲੇ, ਦੂਜੇ, ਤਿਸਰੇ ਨੰਬਰ ਆਉਣ ਵਾਲੀਆਂ ਲੜਕੀਆਂ ਨੂੰ ਵਧਾਈ ਦਿੱਤੀ। ਲੁਧਿਆਣਾ ਤੋਂ Tehelka TV ਲਈ ਕੁਲਵਿੰਦਰ ਸਿੰਘ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਸਰ, ਬਹੁਤ ਅੱਛਾ ਲੱਗਿਆ। ਸਪੈਸ਼ਲੀ ਪੰਜਾਬੀ ਕਲਚਰ ਦੇਖ ਕੇ ਆਪਾਂ ਨੂੰ, ਪੰਜਾਬ ਵਾਸੀਆਂ ਨੂੰ ਵੈਸੇ ਹੀ ਬਹੁਤ ਅੱਛਾ ਲੱਗਦਾ ਹੈ। ਗਿੱਧਾ ਹੋਵੇ, ਭੰਗੜਾ ਹੋਵੇ, ਔਰ ਜਿਹੜੇ ਬੱਚਿਆਂ ਨੇ ਐਫਰਟਸ ਕੀਤੀ ਇੱਥੇ, ਔਰ ਉਹ ਵੀ ਆਪਣੇ ਲੈਵਲ ਤੇ ਵਿਦਆਊਟ ਕਿਸੇ ਫਾਈਨੈਂਸ਼ੀਅਲ ਅਸਿਸਟੈਂਸ ਦੇ, ਉਹ ਆਪਣੇ ਲੈਵਲ ਤੇ ਬੱਚਿਆਂ ਨੇ ਸਾਰਾ ਕੁਝ ਕੀਤਾ। ਬਹੁਤ ਅੱਛਾ ਲੱਗਿਆ ਜੀ ਬਸ।
ਉਹਨਾਂ ਨੇ ਐਫਰਟਸ ਕਰਕੇ ਇੱਕ ਛੋਟਾ ਜਿਹਾ ਪ੍ਰੋਗਰਾਮ ਸਾਡਾ ਇੱਥੇ ਅਰੇਂਜ ਕੀਤਾ ਔਰ ਬੜਾ ਅੱਛਾ ਲੱਗਿਆ ਵੀ ਇੱਕ ਸਾਡੇ ਕਲਚਰ ਨੂੰ ਜਿਹੜਾ ਸਾਂਭਣਾ, ਇਹ ਬੜੀ ਵੱਡੀ ਇਸ ਟਾਈਮ ਗੱਲ ਹੈ, ਕਿਉਂਕਿ ਸਾਡਾ ਕਲਚਰ ਕਿਸੇ ਹੋਰ ਹੀ ਪਾਸੇ ਜਾ ਰਿਹਾ ਹੈ। ਪੰਜਾਬੀ ਕਲਚਰ ਨੂੰ ਮੇਨਟੇਨ ਰੱਖਣਾ ਔਰ ਉਸ ਚੀਜ਼ ਨੂੰ ਲੋਕਾਂ ਨੂੰ ਰਿਮਾਈਂਡ ਕਰਾਉਣਾ, ਛੋਟੇ ਛੋਟੇ ਬੱਚੇ ਇਸ ਚੀਜ਼ ਨੂੰ ਦੇਖ ਰਹੇ ਨੇ ਔਰ ਬੜਾ ਅੱਛਾ ਲੱਗ ਰਿਹਾ ਵੀ ਉਹ ਵੀ ਇਹ ਚੀਜ਼ ਕੱਲ੍ਹ ਨੂੰ ਕਲਚਰ ਸਾਡਾ ਸੰਭਾਲਣਗੇ ਜੀ। ਜਗਜੀਤ ਸਿੰਘ ਜੀ ਦੇ ਮੈਂ ਬਹੁਤ ਬਹੁਤ thanks ਕਰਨਾ। ਸੈਕੰਡਲੀ, ਅਸੀਂ ਬੜੇ ਸ਼ਾਰਟ ਟਾਈਮ ਤੇ ਸਾਨੂੰ ਦੱਸਿਆ ਗਿਆ ਜੋ ਵੀ ਪ੍ਰੋਗਰਾਮ ਸੀਗਾ। ਨੈਕਸਟ ਈਅਰ ਤੁਸੀਂ ਇਸ ਤੋਂ ਵੀ ਵਧੀਆ ਫੰਕਸ਼ਨ ਕਰੋ, ਅਰੇਂਜਮੈਂਟ ਸਾਰਾ ਅਸੀਂ ਕਰਾਂਗੇ। ਸਾਰਾ ਅਰੇਂਜਮੈਂਟ ਸਾਡਾ ਹੋਏਗਾ, ਤੁਸੀਂ ਫੰਕਸ਼ਨ ਵਧੀਆ ਕਰੋ। Thank you, sir.
Surya shopping complex ਦੇ ਅੰਦਰ ਜੋ ਇਹ ਪ੍ਰੋਗਰਾਮ ਕੀਤਾ ਗਿਆ ਹੈ, ਇਹ ਫਸਟ ਟਾਈਮ ਸਾਡੀ ਮੌਜੂਦਗੀ 'ਚ ਹੋਇਆ ਹੈ, ਕਿਉਂਕਿ ਇੱਥੇ ਆਇਆ ਸਾਨੂੰ ਥੋੜਾ ਟਾਈਮ ਹੀ ਹੋਇਆ ਹੈ। ਵੈਸੇ ਇੱਥੇ ਕਲਚਰ ਪ੍ਰੋਗਰਾਮ ਹਰ ਸਾਲ ਕਰਦੇ ਨੇ ਲੋਕ, ਪਰ ਸਾਡੇ ਵੱਲੋਂ ਉਪਰਾਲਾ ਪਹਿਲੀ ਵਾਰ ਕੀਤਾ ਗਿਆ ਹੈ। ਇਹਦੇ ਵਿੱਚ ਸਾਨੂੰ ਜਿਹੜਾ ਹੈ ਸੋਸਾਇਟੀ ਦੇ ਜੋ ਪ੍ਰਧਾਨ ਨੇ ਇੱਥੇ ਡੀਪਾਲ ਬਿੰਦਰਾ ਜੀ, ਉਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਹੈ। ਉਸ ਤੋਂ ਬਾਅਦ ਰਣਜੀਤ ਵੀਜ਼ਾ ਕੰਸਲਟੈਂਟ ਟੈਂਟ ਦੀ ਤਰਫੋਂ ਜੋ ਸਾਰਾ ਟੈਂਟ ਵਗੈਰਾ ਦਾ ਖਰਚਾ ਹੈ, ਉਹਨਾਂ ਨੇ ਆਪਣਾ ਪ੍ਰੋਵਾਈਡ ਕੀਤਾ ਹੈ। ਔਰ ਇੱਥੇ ਜੋ ਮੈਡਮ ਨਵਜੋਤ ਕੌਰ ਨੇ, ਇਹਨਾਂ ਨੇ ਵੀ ਬੜੀ ਹੀ ਮਤਲਬ ਮਿਹਨਤ ਕੀਤੀ ਹੈ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ 'ਚ। ਇਹ ਜਿਤਨੀ ਪਾਰਟਿਸਪੈਂਟ ਇਕੱਠੀਆਂ ਕੀਤੀਆਂ ਨੇ, ਇਹਨਾਂ ਨੂੰ ਕੱਲੀ ਕੱਲੀ ਨੂੰ ਬੁਲਾ ਕੇ ਔਰ ਉਹਨਾਂ ਨੂੰ ਸਮਝਾ ਕੇ ਕਿ ਵੀ ਆਪਾਂ ਨੂੰ ਇਹ ਪੰਜਾਬੀ ਕਲਚਰ ਪ੍ਰੋਗਰਾਮ ਕਰਦੇ ਰਹਿਣੇ ਚਾਹੀਦੇ ਨੇ ਤੇ ਅਸੀਂ ਆਪਾਂ ਕਰੀਏ ਤੇ ਸ਼ੁਰੂਆਤ ਕਰਨੇ ਆ। ਤੇ ਇਹ ਸਾਰੀਆਂ ਜਿਤਨੀ ਪਾਰਟਿਸਪੈਂਟ ਆਈਆਂ ਨੇ, ਬੜਾ ਅੱਛਾ ਇਹਨਾਂ ਨੇ ਪਰਫਾਰਮ ਕੀਤਾ ਹੈ। ਇਹਨਾਂ ਨੂੰ ਸਾਰਿਆਂ ਨੂੰ ਤਿਆਰ ਕਰਨਾ, ਵਧੀਆ ਪੰਜਾਬੀ ਲੁੱਕ ਦੇਣਾ, ਪੰਜਾਬੀ ਕਲਚਰ ਨਾਲ ਜੋੜਨਾ, ਇਹ ਸਾਰਾ ਮੈਡਮ ਨਵਜੋਤ ਕੌਰ ਜੀ ਦਾ ਉਪਰਾਲਾ ਸੀਗਾ। ਤੇ ਅਸੀਂ ਬਾਕੀ ਸਾਡੇ ਨਾਲ ਕੈਪਟਨ ਕੁਲਵੰਤ ਸਿੰਘ ਜੀ ਨੇ, ਕੈਪਟਨ ਕਰਨ ਸਿੰਘ ਢੋਲਨ ਜੀ ਨੇ, ਇਹ ਸਾਰੇ ਸਾਡੇ ਸਹਿਯੋਗੀ ਲੋਕ ਨੇ। ਔਰ ਸਾਡੀ ਜਿਹੜੀ ਪੱਤਰਕਾਰ ਟੀਮ ਹੈ, ਕੁਲਵਿੰਦਰ ਸਿੰਘ ਜੀ ਸਲੇਮ ਟਾਬਰੀ, ਰਕੇਸ਼ ਕੁਮਾਰ ਜੀ ਗਰਗ, ਇਹ ਵੀ ਸਾਡੇ ਬਹੁਤ ਵੱਡੇ ਸਹਿਯੋਗੀ ਨੇ ਜੀ। ਹਰ ਪ੍ਰੋਗਰਾਮ 'ਚ ਇਹਨਾਂ ਦਾ ਹਮੇਸ਼ਾ ਸਾਨੂੰ ਸਾਥ ਮਿਲਦਾ ਰਿਹਾ ਹੈ, ਤਾਂ ਮੈਂ ਉਮੀਦ ਕਰਦਾ ਅੱਗੇ ਵੀ ਸਾਥ ਮਿਲਦਾ ਰਹੇਗਾ।